ਦੋਸਤੋ, ਕਾਫੀ ਸਾਰੇ ਦੋਸਤਾਂ ਦੇ ਕਮੈਂਟ ਆਉਂਦੇ ਆ ਕਿ ਸਾਨੂੰ ਕੰਟੈਂਟ ਮੋਨੇਟਾਈਜੇਸ਼ਨ ਟੂਲ ਨਹੀਂ ਮਿਲ ਰਿਹਾ, ਤੇ ਇੱਕ ਦੋ ਦਿਨ ਪਹਿਲਾਂ ਜੀ ਕਾਫੀ ਲੋਕਾਂ ਨੂੰ ਕੰਟੈਂਟ ਮੋਨੇਟਾਈਜੇਸ਼ਨ ਟੂਲ ਮਿਲਿਆ ਵੀ ਆ, ਜਿਨ੍ਹਾਂ ਦੇ ਫੋਲੋਅਰ ਕਈਆਂ ਦੇ 5000 ਆ, ਕਈਆਂ ਦੇ 2000, ਕਿਸੇ ਦਾ 3000 ਵੀ ਆ, ਤੇ ਕਈ ਦੋਸਤਾਂ ਦੀ ਰੀਚ ਵੀ ਚੰਗੀ ਆ ਰਹੀ ਆ ਤੇ ਵਿਊ ਲਾਈਕ ਵੀ ਅੱਛੇ ਆ ਰਹੇ ਆ, ਬਹੁਤ ਵਧੀਆ ਆ ਰਹੇ ਆ, ਫਿਰ ਵੀ ਉਹਨਾਂ ਨੂੰ ਟੂਲ ਨਹੀਂ ਮਿਲ ਰਿਹਾ। ਉਹਦਾ ਕਾਰਨ ਕੀ ਆ? ਉਹ ਕੁਛ ਗਲਤੀਆਂ ਕਰ ਰਹੇ ਆ ਜਿਨ੍ਹਾਂ ਕਰਕੇ ਉਹਨਾਂ ਨੂੰ ਟੂਲ ਨਹੀਂ ਮਿਲ ਰਿਹਾ। ਪਹਿਲੀ ਗੱਲ ਐਂ ਆ, ਜੇ ਉਹਨਾਂ ਨੂੰ ਕਿਸੇ ਦੀ ਵੀਡੀਓ ਜਾਂ ਫੋਟੋ ਚੰਗੀ ਲੱਗਦੀ ਆ, ਕਹਿੰਦੇ ਆ ਤੇ ਕਾਫੀ ਲਾਈਕ ਕਮੈਂਟ ਹੈਗੇ ਆ, ਉਹਨਾਂ ਨੇ ਕੀ ਕਰਨਾ, ਡਾਊਨਲੋਡ ਕਰਕੇ ਆਪਦੀ ਆਈਡੀ 'ਤੇ ਅਪਲੋਡ ਕਰ ਦਿੰਦੇ ਆ, ਆਪਦੇ ਪੇਜ 'ਤੇ ਅਪਲੋਡ ਕਰ ਦਿੰਦੇ ਆ। ਜੇ ਕਿਸੇ ਦੀ ਵੀਡੀਓ ਚੰਗੀ ਲੱਗੀ, ਉਹ ਅਪਲੋਡ ਕਰ ਦਿੰਦੇ ਆ, ਕਹਿੰਦੇ ਇਹਦੀ viral ਹੋਈ ਆ, ਅਸੀਂ ਵੀ ਕਰ ਦਿੰਦੇ ਆ। ਤੇ ਇਸ ਤਰ੍ਹਾਂ ਤੁਸੀਂ ਕਰਨ ਨਾਲ ਤੁਹਾਨੂੰ ਨਾ ਟੂਲ ਨਹੀਂ ਛੇਤੀ ਮਿਲਣਾ ਗਾ। ਹੋਰ ਵੀ ਦੇਖਿਆ ਗਿਆ, ਕਈ ਦੋਸਤ ਕੀ ਕਰਦੇ ਆ, ਮਤਲਬ ਫੋਲੋਅਰ ਵਧਾ ਲੈਂਦੇ ਆ ਗਲਤ ਤਰੀਕੇ ਨਾਲ ਜਾਂ ਗਲਤ ਤਰੀਕੇ ਨਾਲ ਆਪਦੇ ਵਿਊ ਵਧਾ ਲੈਂਦੇ ਆ, ਤੇ ਫੇਸਬੁੱਕ ਦੇ ਐਲਗੋਰਿਦਮ ਨੂੰ ਉਹ ਵੀ ਪਤਾ ਲੱਗ ਜਾਂਦਾ ਤੇ ਉਹ ਉਹਨਾਂ ਨੂੰ ਟੂਲ ਪ੍ਰੋਵਾਈਡ ਨਹੀਂ ਕਰਦਾ। ਉਹਦੇ ਵਾਸਤੇ ਤੁਸੀਂ ਕੀ ਕਰਨਾ ਬਾਈ ਜੀ, ਇਹ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਵੀ ਤੁਸੀਂ ਕਿਸੇ ਦੀ ਫੋਟੋ ਪਾ ਰਹੇ ਹੋ, ਕਿਸੇ ਦੀ ਵੀਡੀਓ, ਜਾਂ ਗਲਤ ਤਰੀਕੇ ਨਾਲ ਲਾਈਕ ਕਮੈਂਟ ਜਾਂ ਫੋਲੋਅਰ ਲੈ ਰਹੇ ਹੋ, ਤੁਹਾਨੂੰ ਟੂਲ ਨਹੀਂ ਮਿਲਣਾ ਗਾ। ਫੋਲੋਅਰ ਵਧਣਗੇ, ਲਾਈਕ ਵਧਣਗੇ, ਪਰ ਟੂਲ ਨਹੀਂ ਪ੍ਰੋਵਾਈਡ ਕਰਨਾ ਫੇਸਬੁੱਕ ਨੇ। ਉਹਦੇ ਵਾਸਤੇ ਤੁਸੀਂ ਕੀ ਕਰਨਾ, ਉਹ ਪ੍ਰੋਫਾਈਲ 'ਤੇ ਭਾਵੇਂ ਕੰਮ ਕਰੋ, ਭਾਵੇਂ ਪੇਜ 'ਤੇ ਕਰੋ, ਉਹਦੇ ਵਿੱਚ ਤੁਸੀਂ ਚਲੋ ਪੇਜ 'ਤੇ ਜੇ ਕੰਮ ਕਰਦੇ ਆ, ਸ਼ੁਰੂ ਤੋਂ ਸਟਾਰਟਿੰਗ ਤੋਂ ਕਰਦੇ ਆ, ਤੇ ਜੇ ਗਲਤੀਆਂ ਪਹਿਲਾਂ ਕਰ ਚੁੱਕੇ ਹੋ, ਦੁਬਾਰਾ ਨਾ ਕਰਿਓ। ਤੁਸੀਂ ਕਰਨਾ ਜ਼ੀਰੋ ਤੋਂ ਸਟਾਰਟ ਕਰਨਾ ਪੇਜ, ਉਹਦੇ 'ਤੇ ਐਂ ਨਹੀਂ ਸੋਚਣਾ ਵੀ ਸਾਡੇ ਫੋਲੋਅਰ ਹੈ ਜਾਂ ਨਹੀਂ। ਤੁਸੀਂ ਆਪਦਾ ਰੈਗੂਲਰ ਕੰਮ ਕਰਨਾ, ਗਲਤ ਤਰੀਕੇ ਨਾਲ ਇੱਧਰੋਂ ਉੱਧਰੋਂ ਕਰਕੇ ਵਿਊ ਨਹੀਂ ਲੈਣੇ। ਜੇ ਤੁਹਾਨੂੰ ਸ਼ੁਰੂ 'ਚ ਵਿਊ ਨਹੀਂ ਆ ਰਹੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੁਸੀਂ ਉਡੀਕੋ 2-3 ਘੰਟੇ ਬਾਅਦ ਫੇਸਬੁੱਕ ਵੀ ਉਸ ਫੋਟੋ ਨੂੰ, ਵੀਡੀਓ ਨੂੰ, ਤੁਹਾਡੀ ਨੂੰ ਰੀਚ ਵਧਾਉਂਦਾ ਕਿ ਨਹੀਂ। ਕੋਈ ਗੱਲ ਨਹੀਂ, ਇੱਕ ਦੋ ਗਰੁੱਪਾਂ 'ਚ ਸ਼ੇਅਰ ਕਰੋ, ਬਾਹਲਾ ਮਤਲਬ ਜਿਵੇਂ ਕਹਿ ਰਹੇ ਆ, ਲਾਈਕ, ਵਿਊ ਜਾਂ ਫੋਲੋਅਰ ਨਾ ਵਧਾਓ। ਇਸ ਤਰੀਕੇ ਨਾਲ ਤੁਸੀਂ ਕੰਮ ਕਰੋ। ਬਸ ਤੁਸੀਂ ਵੀਡੀਓ ਪੋਸਟ ਪਾਉਣੀ ਹੈ ਜਿਹੜੀ ਫੇਸਬੁੱਕ ਦੀ ਗਾਈਡਲਾਈਨ ਨੂੰ ਫੋਲੋ ਕਰੇ, ਤੇ ਤੁਸੀਂ ਆਪਦਾ ਕੰਟੈਂਟ ਪਾਉਂਦੇ ਰਹੋ। ਹੌਲੀ ਹੌਲੀ ਤੁਹਾਡੀ ਰੀਚ ਵਧਣ ਲੱਗ ਗਈ, ਫੇਸਬੁੱਕ ਦੇਖ ਲੂਗਾ ਵੀ ਹਾਂ, ਇਹਨਾਂ ਦਾ ਕੰਟੈਂਟ ਜੈਨੂਅਨ ਆ, ਕੋਈ ਇਹਨਾਂ ਨੇ ਮਤਲਬ ਗਲਤ ਐਕਟੀਵਿਟੀ ਨਹੀਂ ਕੀਤੀ, ਸਾਰੇ ਉਹਨਾਂ ਦੇ ਜੋ ਵੀ ਇੰਸਟਰਕਸ਼ਨ ਉਹਨਾਂ ਨੂੰ ਫੋਲੋ ਕਰ ਰਹੇ ਹੋ, ਤੇ ਉਸ ਤਰੀਕੇ ਨਾਲ ਉਹ ਤੁਹਾਨੂੰ ਟੂਲ ਪ੍ਰੋਵਾਈਡ ਕਰ ਦੂਗਾ। ਇੰਜ ਨਹੀਂ ਵੀ ਤੁਸੀਂ ਅੱਜ ਕੰਮ ਸ਼ੁਰੂ ਕੀਤਾ, ਕੱਲ੍ਹ ਨੂੰ ਟੂਲ ਮਿਲ ਜੂਗਾ। ਹੌਲੀ ਹੌਲੀ ਜੋ ਜੈਨੂਅਨ ਕੰਮ ਕਰੋਗੇ, ਤੁਹਾਡੀ ਰੀਚ ਪਕੜਨੀ ਸ਼ੁਰੂ ਹੋ ਜਾਊਗੀ, ਫੋਲੋਅਰ ਵੀ ਤੁਹਾਡੇ ਆਪਣੇ ਆਪ ਆਉਣੇ ਸ਼ੁਰੂ ਹੋ ਜਾਣਗੇ, ਤੇ ਇਸ ਤਰੀਕੇ ਨਾਲ ਤੁਹਾਨੂੰ ਫੇਸਬੁੱਕ ਸੈਟਅਪ ਭੇਜ ਦੂਗਾ। ਸੋ ਉਹਦੇ ਵਾਸਤੇ ਤੁਹਾਨੂੰ ਮਿਹਨਤ ਕਰਨੀ ਪਊਗੀ। ਤੁਸੀਂ ਬਸ ਬਾਹਲਾ ਇੱਧਰੋਂ ਉੱਧਰ ਨਾ ਉਲਝੋ ਬਈ ਅਸੀਂ ਇੱਧਰੋਂ ਲਾਈਕ, ਇੱਧਰੋਂ ਫੋਲੋਅਰ ਲੈ ਲਈਏ ਤੇ ਇਸ ਤਰੀਕੇ ਨਾਲ ਵਿਊ ਵਧਾ ਲਈਏ। ਇਸ ਤਰੀਕੇ ਨਾਲ ਤੁਹਾਨੂੰ ਟੂਲ ਨਹੀਂ ਮਿਲਦਾ ਹੈਗਾ। ਆਪਦਾ ਜੈਨੂਅਨ ਤਰੀਕਾ ਅਪਣਾਓ, ਬਸ ਆਪਦਾ ਜੈਨੂਅਨ ਕੰਟੈਂਟ ਪਾਉਂਦੇ ਰਹੋ ਤੇ ਟੂਲ ਤੁਹਾਨੂੰ ਜ਼ਰੂਰ ਪ੍ਰੋਵਾਈਡ ਕਰੂਗਾ ਫੇਸਬੁੱਕ। ਠੀਕ ਆ ਜੀ।